ਜੀ ਆਇਆਂ ਨੂੰ ਸਸ ਸਤਿ ਸ਼੍ਰੀ ਅਕਾਲ ਦੋਸਤੋ ਮੈਂ ਤੁਹਾਡਾ ਆਪਣਾ ਭਗਵਾਨ ਮੈਂ ਇਸ ਵਕਤ ਫਿਰ ਤੁਹਾਡੇ ਨਾਲ ਲਾਈਵ ਮੈਂ ਕਰ ਪਟਿਆਲੇ ਤੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਮੈਂ ਇਸ ਵਕਤ ਜਿੱਥੇ ਰਾਜਪੁਰਾ ਤੇ ਕਨੌਰ ਦੀਆਂ ਜਿਹੜੀਆਂ ਈਵੀਐਮ ਮਸ਼ੀਨਾਂ ਇੱਥੇ ਪਈਆਂ ਨੇ ਤੇ ਉਹਦੀ ਜਿਹੜੀ ਰਾਖੀ ਕਰ ਰਹੇ ਨੇ ਵਲੰਟੀਅਰ ਸਾਰੇ ਕਨੌਰ ਦੇ ਰਾਜਪੁਰਾ ਦੇ ਸਾਰੇ ਨੇ ਤੇ ਮੇਰੇ ਨਾਲ ਕੈਂਡੀਡੇਟ ਜਿਹੜੇ ਅਨੂ ਲੰਧਾਵਾ ਜਿਹੜੇ ਕਨੌਰ ਤੋਂ ਬਹੁਤ ਵੱਡੀ ਲੜਾਈ ਇਹਨਾਂ ਨੇ ਲੜੀ ਹੈ ਤੇ ਨਾਲ ਅ ਟੌੜਾ ਸਾਹਿਬ ਦੀ ਬੇਟੀ ਪੰਥਰਤਨ ਜਹਦਾਰ ਗੁਰਚੰਦ ਸਿੰਘ ਟੌੜਾ ਉਹਨਾਂ ਦੀ ਜਿਹੜੀ ਬੇਟੀ ਐ ਸੁਪਤਰੀ ਉਹਨਾਂ ਦੀ ਉਹ ਸਨੌਰ ਤੋਂ ਉਹਨਾਂ ਨੇ ਇਲੈਕਸ਼ਨ ਲੜੀ ਹੈ ਬੀਬੀ ਕੁਲਦੀਪ ਕਟੌੜਾ ਜੀ ਸੋ ਬਾਕੀ ਸਾਰੇ ਸਾਡੇ ਰੀਡ ਦੀ ਹੱਡੀ ਸਾਡੇ ਜਿਹੜੀ ਵਲੰਟੀਅਰ ਨੇ ਮੈਂ ਤੁਹਾਨੂੰ ਦਿਖਾਉਣਾ ਕਿ ਕਿਸ ਤਰ੍ਹਾਂ ਇਹਨਾਂ ਨੇ ਕੰਮ ਪਲਾਈ ਹੋਏ ਨੇ ਤੇ ਇੱਕ ਇਸ ਤਰ੍ਹਾਂ ਆਪਣੇ ਇਹਨਾਂ ਨੇ ਸੀਸੀਟੀਵੀ ਕੈਮਰੇ ਲਾ ਰੱਖੇ ਨੇ ਪਰਸਨਲ ਕਿ ਕਿਸ ਤਰ੍ਹਾਂ ਇਹ ਪਿੱਛੋਂ ਦੀ ਗੱਲ ਕਰਦੇ। ਤੁਸੀਂ ਦੇਖ ਸਕਦੇ ਹੋ ਕਿ ਇਹਨਾਂ ਨੇ ਇੱਕ ਮਿੰਟ ਥੋੜਾ ਇਹ ਸਾਰੀਆਂ ਮਸ਼ੀਨਾਂ ਨੇ ਅੰਦਰ ਪਈਆਂ ਨੇ ਉਹਨਾਂ ਦਾ ਜਿਹੜਾ ਕੈਮਰਾ ਹੈ ਉਹਦਾ ਲਿੰਕ ਜਿਹੜਾ ਹੈ ਇਹਨਾਂ ਨੇ ਆਪਣੇ ਕੋਲੇ ਲਿਆ ਹੋਇਆ ਤੇ ਆ ਬਾਹਰ ਦੇ ਜਿਹੜੇ ਸੀਨੇ ਤਾਕੇ ਕੋਈ ਵੀ ਕਿਸੇ ਕਿਸਮ ਦੀ ਗੜ ਗੜਬੜੀ ਨਾ ਹੋਵੇ ਵੈਸੇ ਸਿਆਣੇ ਕਹਿੰਦੇ ਆ ਕਿ ਦੁੱਧ ਦਾ ਫੁੱਕਿਆ ਜਿਹੜਾ ਉਹ ਲੱਸੀ ਨੂੰ ਫੁੱਕਾ ਮਾਰ ਕੇ ਪੀਂਦਾ ਇਸ ਤੋਂ ਪਹਿਲਾਂ ਬੇਈਮਾਨੀਆਂ ਇਹਨਾਂ ਤੇ ਯਕੀਨ ਹੀ ਨਹੀਂ ਕਰ ਸਕਦਾ ਕੋਈ ਸੋ ਇਸ ਕਰਕੇ ਇਹਨਾਂ ਨੌਜਵਾਨਾਂ ਨੂੰ ਇਹ ਡਰ ਹੈ ਕਿ ਸਾਡੀ ਜਿਹੜੀ ਮਿਹਨਤ ਹੈ ਸਾਡਾ ਜਿਹੜਾ ਇਨਕਲਾਬ ਹੈ ਕਿਤੇ ਉਹ ਇਹ ਬੇਈਮਾਨੀ ਨਾਲ ਖਰਾਬ ਨਾ ਕਰ ਦੇਣ ਸੋ ਤੁਸੀਂ ਇੱਕ ਵਾਰੀ ਫੇਰ ਮੈਂ ਦਿਖਾਉਣਾ ਚਾਹੁੰਗਾ ਕਿ ਮਸ਼ੀਨਾਂ ਦਾ ਜਿਹੜਾ ক্লোਜ਼ ਅਪ ਆਹ ਮਸ਼ੀਨਾਂ ਪਈਆਂ ਨੇ ਅੰਦਰ ਕੋਈ ਇੱਥੇ ਕੋਈ ਵੀ ਕਿਸੇ ਕਿਸਮ ਦੀ ਐਕਟੀਵਿਟੀ ਹੋਊਗੀ ਤਾਂ ਨੋਟ ਹੋਊਗੀ ਕੈਮਰੇ ਦੇ ਵਿੱਚ ਤੇ ਇਹਨਾਂ ਮੁੰਡਿਆਂ ਨੇ ਡਿਊਟੀਆਂ ਆਪਣੀਆਂ ਆਪਣੀਆਂ ਲਾਈਆਂ ਹੋਈਆਂ ਨੇ ਕਿ 6 ਕੰਟੇਨਰ ਡਿਊਟੀ ਦੇਣੀ ਹੈ 6 ਕੰਟੇ ਇਸ ਤਰ੍ਹਾਂ ਦਾ ਹਾਂ ਸਾਰੀ ਰਾਤ ਨੂੰ ਰਾਤ ਨੂੰ ਕਈ ਵਾਰੀ ਤਾਂ ਰਾਤ ਨੂੰ 2-2 ਵਜੇ ਵੀ ਜਿਹੜੇ ਹੈਗੇ ਸਾਡੇ ਵਲੰਟੀਅਰ ਸਪੈਸ਼ਲ ਆਉਂਦੇ ਨੇ ਜਿਵੇਂ ਰਾਜਪ੍ਰੇਅ ਰਾਜਪ੍ਰੇਅ ਸਪੈਸ਼ਲ ਆ ਕੇ ਇੱਥੇ ਚੈਕਿੰਗ ਕੀਤੀ ਜਾਂਦੀ ਵੀ ਸਾਡੇ ਵਲੰਟੀਅਰ ਜਿਨ੍ਹਾਂ ਦੀ ਡਿਊਟੀ ਸ਼ਿਫਟ ਬਾਈ ਸ਼ਿਫਟ ਲੱਗੀ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਹੈਗਾ ਤਰੀਕੇ ਦੇ ਨਾਲ ਉਹ ਡਿਊਟੀ ਦੇ ਵੀ ਰਹੇ ਨੇ ਸੋ ਸਾਡੇ ਜਿਹੜਾ ਹੈਗਾ ਤਰੀਕੇ ਦੇ ਨਾਲ ਇਹ ਇੱਥੇ ਜਿਹੜਾ ਹੈਗਾ ਇਹਨੂੰ ਵਾਚ ਕੀਤਾ ਜਾ ਰਿਹਾ ਪੂਰਾ ਤਰੀਕੇ ਦੇ ਨਾਲ ਇਹਨਾਂ ਦੀ ਰੱਖੀ ਕੀਤੀ ਜਾ ਰਹੀ ਹੈ ਜਿਵੇਂ ਮਸ਼ੀਨਾਂ ਅੱਜ ਮੰਗੜ ਜੇ ਰਾਤ ਨੂੰ ਮੰਗੜ ਸਿਕਿਉ ਸੱਤ ਤੋਂ ਸੱਤ ਦੀਆਂ ਦੋ ਡਿਊਟੀਆਂ ਨੇ ਹਾਂਜੀ ਹਾਂਜੀ ਸਵੇਰੇ 7 ਵਜੇ ਸ਼ਿਫਟ ਚੇਂਜ ਹੁੰਦੀ ਹੈ ਸ਼ਾਮ ਨੂੰ ਸਾਡੇ ਸਾਰੇ ਵਲੰਟੀਅਰ ਵੀਰ ਆਉਂਦੇ ਨੇ ਤੇ ਦੋ ਤਿੰਨ ਵਾਰ ਇੱਥੇ ਪ੍ਰੋਬਲਮ ਹੋਈ ਹੈ ਜੀ ਸਕਿਉਰਿਟੀ ਲੈਪਸ ਹੋ ਜੇ ਨੇ ਤਾਂ ਕੈਂਡੀਡੇਟ ਸਾਹਿਬ ਆਪ ਆਏ ਨੇ 12 1 ਵਜੇ ਸੋ ਹੁਣ ਸਾਰਾ ਕੁਝ ਨਾਰਮਲ ਹੈ ਪਰ ਜਿਵੇਂ ਮਾਨ ਸਾਹਿਬ ਨੇ ਕਿਹਾ ਕਿ ਦੁੱਧਾ ਸੜਿਆ ਲੱਸੀ ਫੂਕ ਫੂਕ ਪੀਂਦਾ ਉਹ ਹਾਲ ਹੈ ਸਾਡੇ ਸਾਰੇ ਵਲੰਟੀਅਰ ਲੱਗੇ ਹੋਏ ਜੀ ਤਤਪਰ ਹੋ ਕੇ ਹੁਣ ਆਏ ਆ ਤਾਂ ਥੋੜਾ ਹੋਰ ਹਲਾਰਾ ਮਿਲੂਗਾ ਸਾਰੇ ਤੇ ਹੌਸਲਿਆਂ ਨੂੰ ਬਹੁਤ ਵਕਤਾਂ ਨੂੰ ਸਾਹਿਬ ਨੇ ਸਪੈਸ਼ਲ ਸਾਡੇ ਰਾਜਪ੍ਰੇਮ ਜਿਹੜੇ ਕੈਂਡੀਡੇਟ ਨੇ ਉਹਨਾਂ ਨੇ ਸ਼ਿਕਾਇਤ ਕਰਕੇ ਵੀ ਸਾਨੂੰ ਲੂਤ ਲੱਗਦੀ ਸੀ ਇੱਥੇ ਸਿਕਿਉਰਿਟੀ ਉਹਨਾਂ ਨੇ ਫਿਰ ਸਿਕਿਉਰਿਟੀ ਵਧਵਾਈ ਵੀ ਹੈ ਸਰ ਸਾਹਿਬ ਤੋਂ ਪਹਿਲਾਂ ਹਲਕਾ ਸੀਰਜੀ ਨੇ ਆ ਕੇ ਸਿਕਿਉਰਿਟੀ ਨੂੰ ਸੁਪਰਵਾਈਜ਼ ਕਰਕੇ ਸ਼ਿਕਾਇਤ ਕੀਤੀ ਸੀ ਲਿਖਤੀ ਆਰਓ ਨੂੰ ਤਿਆਰੋਂ ਨੇ ਜਦੇ ਪੀਸ ਆਫ ਕੀਤੀ ਸੀ ਭਾਜੀ ਆ ਉਹਨੇ ਲੈਟਰ ਕੱਢੀ ਸੀ ਤੇ ਉਸ ਤੋਂ ਬਾਅਦ ਸਾਰਾ ਕੁਝ ਠੀਕ ਹੈ ਨੋਰਮਲ ਹੈ ਬਿਲਕੁਲ ਨੋਰਮਲ ਹੈ ਸੋ ਰਾਤ ਨੂੰ 2-2 ਵਜੇ ਆ ਕੇ ਚੈੱਕ ਹਲਕਾ ਅਨੌਰ ਦੇ ਉੱਤੋਂ ਵੀ ਆਪਣਾ ਆਏ ਹੋਏ ਨੇ ਜੀ ਅਸੀਂ ਉੱਥੋਂ ਹੀ ਜਾਂਦੇ ਆ ਠੀਕ ਹੈ ਅਨੌਰ ਦਾ ਬਾਈ ਖੜੇ ਨੇ ਮੈਡਮ ਸਾਡੇ ਦੇ ਆਜੋ ਆ ਕੇ ਆਜਾ ਆ ਕੈਂਡੀਡੇਟ ਆਉਂਦੇ ਨੇ ਸਾਡੇ ਆਏ ਹੋਏ ਨੇ ਹੁਣ ਵੀ ਪਹਿਲਾਂ ਵੀ ਆਉਂਦੇ ਰਹਿੰਦੇ ਵਿਚਰੂ ਗੇੜਾ ਮਾਰ ਕੇ ਨੇ ਬਾਕੀ ਰਾਜਪੁਰ ਵਾਲੇ ਵੀ ਸਾਰੇ ਅਸੀਂ ਇਕੱਠੇ ਹੋ ਗਏ ਅਸੀਂ ਕੈਂਪ ਲਾਇਆ ਹੋਇਆ ਸਾਰਿਆਂ ਨੇ ਸਮਰਥਨ ਪੂਰਾ ਇਹ ਸਾਰਾ ਇਕੱਠੇ ਹੋ ਕੇ ਚੱਲ ਰਹੇ ਨੇ ਕੋਈ ਪ੍ਰੋਬਲਮ ਨਹੀਂ ਇਕੱਠੇ ਦੋਨੇ ਸਾਡੀਆਂ ਸਿੱਟਾਂ ਇਕੱਠੀਆਂ ਨੇ ਜੀ ਸਾਨੂੰ ਕਿਸੇ ਤਰ੍ਹਾਂ ਦੋਨੇ ਤੁਹਾਨੂੰ ਜਿੱਤ ਕੇ ਸਰਕਾਰ ਬਣਾ ਕੇ ਦਵਾਏ ਮੰਨਦਾ ਕਲੀਅਰ ਹੈ ਜੀ ਤੁਹਾਨੂੰ ਆਉਣ ਵਾਲਾ ਸਾਡਾ ਸੀਐਮ ਦੇਖਣਾ ਚੱਲ ਰਿਹਾ ਸਾਡਾ ਮਾਨ ਸਰਪ ਸੀਐਮ ਸਾਡੀ ਸਾਰੀ ਸਾਰੀ ਸੀਐਮ ਆਉਣ ਵਾਲਾ ਸੀਐਮ ਸਾਡਾ ਮਾਨ ਜੀ ਦਾ ਮੰਗੇ ਹੀ ਹੈ ਕਲੀਅਰ ਹੈ ਜੀ ਸੀਐਮ ਬੰਗਦਾ ਮਾਨ ਸਰਪ ਬੰਦ ਸਾਰੇ ਸੀਐਮ ਬਣਨਗੇ ਜੀ ਦੇਖੋ ਇਹ ਸੱਤਾ ਜਿਹੜੀ ਇੱਕ ਬੰਦੇ ਦੇ ਹੱਥ ਚ ਨਹੀਂ ਆ ਰਹੀ ਸੱਤਾ ਜਿਹੜੀ ਆ ਆਮ ਲੋਕਾਂ ਦੇ ਹੱਥ ਚ ਆ ਰਹੀ ਹੈ 11 ਮਾਰਚ ਨੂੰ ਪ੍ਰਮਾਤਮਾ ਨੇ ਸੁੱਖ ਰੱਖੀ ਤਾਂ ਬੇਰਜ਼ਗਾਰ ਸੱਤਾ ਚ ਆ ਰਹੇ ਨੇ ਧੀਆਂ ਭੈਣਾਂ ਜਿਨ੍ਹਾਂ ਨੇ ਚੁੰਨੀਆਂ ਇਹਨਾਂ ਨੇ ਰੋਲੀਆਂ ਗਲੀਆਂ ਚ ਉਹ ਸੱਤਾ ਚ ਆ ਰਹੀਆਂ ਨੇ ਕਿਸਾਨ ਸੱਤਾ ਚ ਆ ਰਿਹਾ ਹੈ ਵਪਾਰੀ ਸੱਤਾ ਚ ਆ ਰਿਹਾ ਹੈ ਛੋਟਾ ਦੁਕਾਨਦਾਰ ਸੱਤਾ ਚ ਆ ਰਿਹਾ ਹੈ ਸੋ ਸਰਕਾਰੀ ਸਕੂਲਾਂ ਚ ਪੜਦੇ ਬੱਚੇ ਸੱਤਾ ਚ ਆ ਰਹੇ ਨੇ ਸੋ ਪੰਜਾਬ ਸੱਤਾ ਚ ਆ ਰਿਹਾ ਆਮ ਲੋਕ ਸੱਤਾ ਚ ਆ ਰਹੇ ਨੇ ਸੋ ਇਸ ਕਰਕੇ ਮੈਂ ਅੱਜ ਪਹਿਲਾ ਪ੍ਰੋਗਰਾਮ ਹੈ ਇਹ ਮੈਂ ਸਾਰੇ ਪੰਜਾਬ ਚ ਜਾਊਂਗਾ ਅੱਜ ਇਸ ਤੋਂ ਬਾਅਦ ਮੈਂ ਦੋ ਜਿਹੜੀਆਂ ਮਸ਼ੀਨਾਂ ਨੇ ਉਹ ਗਰਲਜ਼ ਕੋਲ ਪੋਲੀਟੈਕਨਿਕ ਕਾਲਜ ਦੇ ਵਿੱਚ ਪਈਆਂ ਨੇ ਦੋ ਜਿਹੜੀਆਂ ਫਿਜ਼ੀਕਲ ਐਜੂਕੇਸ਼ਨ ਕਾਲਜ ਪਟਿਆਲਾ ਚ ਪਈਆਂ ਨੇ ਤੇ ਦੋ ਪੋਲੋ ਗਰਾਊਂਡ ਚ ਨੇ ਸੋ ਮੈਂ ਉੱਥੇ ਸਾਰੇ ਜਾਊਂਗਾ ਉਸ ਤੋਂ ਬਾਅਦ ਧੂਰੀ ਜਾਊਂਗਾ ਉਸ ਤੋਂ ਬਾਅਦ ਬਰਨਾਲਾ ਜਾਊਂਗਾ ਉਸ ਤੋਂ ਬਾਅਦ ਮਾਨਸਾ ਉਸ ਤੋਂ ਬਾਅਦ ਬਠਿੰਡਾ ਤੇ ਕੱਲ ਨੂੰ ਫਿਰ ਮੈਂ ਗਿੱਦੜਵਾਹਾ ਮਲੋਟ ਫਾਜ਼ਿਲਕਾ ਮੁਕਸਰ ਮੋਗਾ ਫਿਰ ਉਸ ਤੋਂ ਬਾਅਦ ਪੱਟੀ ਤਰਨਤਾਰਨ ਅੰਮ੍ਰਿਤਸਰ ਸਾਹਿਬ ਉਸ ਤੋਂ ਬਾਅਦ ਜਲੰਧਰ ਗੁਰਦਾਸਪੁਰ ਜਿੱਥੇ-ਜਿੱਥੇ ਵੀ ਇਹ ਮੁੰਡੇ ਬੈਠੇ ਨੇ ਕਿਉਂਕਿ ਇਹਨਾਂ ਨੇ ਕੋਈ ਦੇਖੋ ਇਹਨਾਂ ਦਾ ਕੋਈ ਸਵਾਰਥ ਨਹੀਂ ਇਹਦੇ 'ਚ ਇਹਨਾਂ ਨੇ ਕੋਈ ਟਿਕਟਾਨੀ ਲੈਣੀ ਆ ਇਹਨਾਂ ਨੇ ਕੋਈ ਚੇਅਰਮੈਨੀਆਂ ਨਹੀਂ ਲੈਣੀਆਂ ਇਹਨਾਂ ਨੇ ਸਿਰਫ ਵੋਟਾਂ ਪਾ ਕੇ ਸਿਰਫ ਆਪਣੇ ਆਪਣੇ ਭਵਿੱਖ ਦੀ ਰਾਖੀ ਕਰ ਰਹੇ ਨੇ ਇਨਕਲਾਬ ਨਵਾਂ ਲੈ ਕੇ ਆਣਾ ਚਾਹੁੰਦੇ ਆਸੀਂ ਇਨਕਲਾਬ ਵਾਸਤੇ ਖੜੇ ਆ ਜੀ ਚੱਲੇ ਆ ਇਕੱਠੇ ਹੋ ਕੇ ਮਾਨ ਸਾਹਿਬ ਦੇ ਰਣ ਬਦਲੇ ਇਨਕਲਾਬ ਚਾਹੀਦਾ ਇਹ ਆਪਣੇ ਆਪਣੇ ਆਪ ਦੀ ਭਵਿੱਖ ਦੀ ਰਾਖੀ ਕਰਨ ਆਏ ਹੋਏ ਨੇ ਕਿਉਂਕਿ ਵੋਟਾਂ ਦੇ ਵਿੱਚ ਭਵਿੱਖ ਇਹਨਾਂ ਦਾ ਜਿਹੜਾ ਉਹ ਬੰਦ ਹੈ ਮਸ਼ੀਨਾਂ ਦੇ ਵਿੱਚ ਸੋ ਮੈਨੂੰ ਉਮੀਦ ਹੈ ਕਿ ਆਪਾਂ ਪੰਜਾਬ ਨੂੰ ਦੁਬਾਰਾ ਪੰਜਾਬ ਬਣਾ ਲਾਂਗੇ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ